ਪੰਜਾਬੀ ਗਾਇਕ Karan Aujla ਦੀ ਗੱਲ ਕਰੀਏ ਤਾਂ Karan Aujla ਇੱਕ ਵਾਰ ਫਿਰ ਤੋਂ ਆਪਣੇ ਲਾਈਵ ਟੂਰ ਤੇ ਨਿਕਲ ਚੁੱਕੇ ਨੇ। ਤੁਹਾਨੂੰ ਦੱਸ ਦਈਏ, ਹਾਲ ਫਿਲਹਾਲ ਹੀ ਉਹਨਾਂ ਨੇ ਮਾਲਟਾ ਦੇ ਵਿੱਚ ਆਪਣਾ ਸ਼ੋਅ ਕੀਤਾ। ਇਸ ਦੌਰਾਨ ਉਹਨਾਂ ਨੇ ਪੰਜਾਬ ਦਾ ਦੁੱਖ ਵੀ ਦਰਸਾਇਆ ਹੈ ਤੇ ਇਸ ਦੇ ਨਾਲ ਹੀ ਇੱਕ ਵੱਡੀ ਅਨਾਉਂਸਮੈਂਟ ਕੀਤੀ ਹੈ।
ਵੀ ਜਿੰਨੇ ਜੋਗਾ ਮੈਂ ਹੈਗਾ, ਮੈਂ ਪੰਜਾਬ ਨਾਲ ਖੜਾ, ਤੇ ਜਿੰਨੇ ਜੋਗੇ ਤੁਸੀਂ ਹੈਗੇ, ਤੁਸੀਂ ਵੀ ਪੰਜਾਬ ਦੇ ਨਾਲ ਹੀ ਖੜੇ ਹੋ। ਮੇਰੇ ਮਾਲਟਾ ਸ਼ੋਅ ਦੀ ਸਾਰੀ ਫੀਸ ਮੈਂ ਪੰਜਾਬ ਨੂੰ ਦੇਣ ਲੱਗਾ। ਮੈਂ ਇੱਥੋਂ ਇੱਕ ਪੈਸਾ ਕਮਾ ਕੇ ਨਹੀਂ ਜਾ ਰਿਹਾ। ਤੁਹਾਨੂੰ ਸਾਰਿਆਂ ਨੂੰ ਮਿਲਣਾ ਹੈ, ਇਹ ਪੈਸੇ ਇਕੱਠੇ ਕਰਕੇ ਸਾਰੇ ਪੰਜਾਬ ਭੇਜਾਂਗੇ ਆਪਾਂ। ਠੀਕ ਹੈ ਮੈਨੇਜਰ ਸਾਹਿਬ? ਠੀਕ ਹੈ।
ਪੰਜਾਬੀ ਗਾਇਕ Karan Aujla, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਮਾਲਟਾ ਸ਼ੋਅ ਕੀਤਾ, ਜਿੱਥੇ ਉਹਨਾਂ ਨੇ ਆਪਣੀ ਗਾਇਕੀ ਦੇ ਨਾਲ ਰੰਗ ਬੰਨਿਆ, ਉੱਥੇ ਹੀ ਪੰਜਾਬ ਲਈ ਦਰਦ ਵੀ ਸਾਂਝਾ ਕੀਤਾ। ਯੂਰਪ ਦੇ ਮਾਲਟਾ ਦੇ ਵਿੱਚ ਚੱਲ ਰਹੇ ਬਾਰਡਰ ਬ੍ਰੇਕਿੰਗ ਇਵੈਂਟ ਦੌਰਾਨ Karan Aujla ਨੇ ਸਟੇਜ ਤੋਂ ਐਲਾਨ ਕੀਤਾ ਕਿ ਉਹ ਇਸ ਸ਼ੋਅ ਦੀ ਆਪਣੀ ਪੂਰੀ ਫੀਸ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਲਈ ਦਾਨ ਕਰਨਗੇ। Karan Aujla ਨੇ ਪ੍ਰੋਗਰਾਮ ਦੇ ਵਿਚਕਾਰ ਇਹ ਜਾਣਕਾਰੀ ਦਿੱਤੀ ਅਤੇ ਤੁਰੰਤ ਇਵੈਂਟ ਮੈਨੇਜਰ ਨੂੰ ਇਸ ਨੂੰ ਨੋਟ ਕਰਨ ਲਈ ਵੀ ਕਿਹਾ। ਜਿਵੇਂ ਹੀ ਇਹ ਐਲਾਨ ਹੋਇਆ, ਦਰਸ਼ਕਾਂ ਦੇ ਵਿੱਚ ਮੌਜੂਦ ਹਜ਼ਾਰਾਂ ਫੈਨਸ ਨੇ ਤਾੜੀਆਂ ਦੇ ਨਾਲ ਉਹਨਾਂ ਦੇ ਬਿਆਨ ਦਾ ਸਵਾਗਤ ਕੀਤਾ। Karan Aujla ਦੇ ਇਸ ਕਦਮ ਦੀ ਨਾ ਸਿਰਫ ਸਗੋਂ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਉਹਨਾਂ ਦੇ ਫੈਨਸ ਨੇ ਵੀ ਸ਼ਲਾਘਾ ਕੀਤੀ।